ਆਹ ਸਾਈਡਾਂ ਵਾਲੀਆਂ ਜਿਹੜੀਆਂ ਗਰਾਰੀਆਂ ਸਾਈਡ ਤੇ ਚੱਲਦੀਆਂ ਨੇ, ਇਹ ਸਾਰੀਆਂ ਦੇਖੋ ਤੁਸੀਂ ਫੁੱਲ ਟੈਂਪਰ ਗਰਾਰੀਆਂ ਨੇਗੀਆਂ।
ਠੀਕ ਹੈ ਜੀ। ਫੁੱਲ ਟੈਂਪਰ, ਹਾਂ। ਠੀਕ ਹੈ ਜੀ।
ਡਬਲ ਥ੍ਰੈਸ਼ਰ ਆਪਾਂ ਇੰਡੀਆ ਦੇ ਵਿੱਚ ਫਸਟ ਟਾਈਮ ਆਪਾਂ ਡਬਲ ਥ੍ਰੈਸ਼ਰ ਮਸ਼ੀਨ ਲਾਂਚ ਕੀਤੀ ਹੈਗੀ।
ਠੀਕ ਜੀ।
ਹਾਂ, ਇਹ ਟੰਗਸਟਨ ਦੀ ਕਾਰਬੇਟ ਕੋਟਿੰਗ ਹੋਈ ਹੋਈ ਹੈ ਜੀ।
ਠੀਕ ਹੈ ਜੀ।
ਸਾਰੇ ਇਟਾਲੀਅਨ ਬਲੇਡ, ਰਾਕਟੀਆਂ ਵਗੈਰਾ ਆਹ ਖੋਲਣੀਆਂ ਨੇਗੀਆਂ, ਠੀਕ ਆ, ਤੇ ਆਪਾਂ ਨੂੰ ਸੀਪਾਂ ਝਰਨੇ ਕੱਢਣੇ ਪੈਂਦੇ ਨੇਗੇ।
ਹਾਂਜੀ ਹਾਂਜੀ। ਕੱਢਣੇ ਪੈਂਦੇ।
ਇਨ ਬਲੇਡ ਆ ਆ ਗਿਆ।
ਇਹ ਕਿੰਨੇ ਕੁ ਸੌ ਕਿੱਲਾ ਕੱਟ ਦਿੰਦਾ ਇਹ ਬਲੇਡ?
ਇਹ ਡਿਪੈਂਡ ਕਰਦਾ ਜੀ ਮੱਕੀ ਦੇ ਉੱਪਰ, ਜਿੰਨੀ ਗਿੱਲੀ ਵੱਢਾਂਗੇ ਆਪਾਂ ਬਲੇਡ ਦੀ ਉੱਥੇ ਫਿਰ ਵੀ ਜਿੰਨੀ ਡਿੱਗੀ ਮੱਕੀ ਆ, ਤੁਸੀਂ ਡਿੱਗੀ 'ਚ ਵੀ ਇਹਨੂੰ ਚਲਾਓਗੇ ਤੁਹਾਨੂੰ ਸਭ ਕੰਪਨੀਆਂ ਤੋਂ ਕਟਰ ਦੀ ਬੈਟਰ ਪਰਫਾਰਮੈਂਸ ਮਿਲੂਗੀ।
ਹਾਂਜੀ ਹਾਂਜੀ। ਆ ਵਿੱਚ ਗਿਆ ਜੀ।
ਵਿੱਚ ਬਹੁਤ ਨਿੱਕੀਆਂ ਨਿੱਕੀਆਂ ਬਰੀਕਾਂ ਨੇ ਸੂਤ, ਉਹ ਚੀਜ਼ਾਂ ਨੂੰ ਮੇਨ ਨਜ਼ਰੀਏ 'ਚ ਰੱਖ ਕੇ ਹੀ ਇਹਨੂੰ ਬਣਾਇਆ।
ਠੀਕ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਕੋਈ ਜਾਣ ਪਹਿਚਾਣ ਦੇ ਮਹਿਤਾਜ ਨਹੀਂ, Dasmesh mechanical workshop limited, Raikot road, Malerkotla. ਇਹ ਕਰਦੇ ਨੇ ਵੱਡੀਆਂ ਕੰਬਾਈਨਾਂ ਤਿਆਰ ਤੇ ਟਰੈਕਟਰ ਵਾਲੀਆਂ ਮਸ਼ੀਨਾਂ ਹੋ ਗਈਆਂ, ਤੂੜੀ ਵਾਲੇ ਰੀਪਰ ਹੋ ਗਏ, ਏਸੀ ਕੰਬਾਈਨਾਂ ਹੋ ਗਈਆਂ ਤੇ ਰੂਟਾਵੇਟਰ, ਬੇਲਰ, ਲੇਜ਼ਰ ਰਾਹ। ਅੱਜ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਬਾਈ ਅਮਰਜੀਤ ਨਾਲ ਤੇ ਕੀ ਕੁਆਲਿਟੀ ਆਪਣੀ, ਉਹਦੇ ਨਾਲ ਕਰਦੇ ਹਾਂ ਗੱਲਬਾਤ। ਅੱਜ ਕੀ ਹਾਲ ਆ ਅਮਰਜੀਤ ਬਾਈ, ਹੋਰ ਠੀਕ ਠਾਕ?
ਕੀ ਹਾਲ ਹੈ ਜੀ ਹਰਦੇਵ ਜੀ? ਹਾਂਜੀ ਵਧੀਆ, ਬਹੁਤ ਬਹੁਤ ਸਵਾਗਤ ਆ ਪਹਿਲਾਂ ਤਾਂ ਤੁਹਾਡਾ ਸਾਡੀ ਕੰਪਨੀ ਦੇ ਵਿੱਚ ਪਹੁੰਚਣ 'ਤੇ।
ਧੰਨਵਾਦ ਵੀਰ ਜੀ।
ਅਤੇ ਕਾਫੀ ਅੱਜ ਕੱਲ੍ਹ ਤੁਸੀਂ YouTube 'ਤੇ ਵੀ ਕਾਫੀ ਕਿਸਾਨਾਂ ਲਈ ਮਦਦਗਾਰ ਸਾਬਿਤ ਹੋ ਰਹੇ ਹੋਗੇ, ਉਹ ਚੀਜ਼ ਦੀ ਵੀ ਵਧਾਈ ਆ ਤੁਹਾਨੂੰ ਵੀ ਤੁਸੀਂ ਹਰ ਚੀਜ਼ ਦੀ ਜਿਹੜੀ ਨੌਲੇਜ ਆ ਕਿਸਾਨਾਂ ਨੂੰ YouTube ਰਾਹੀਂ ਤੁਸੀਂ ਦੇਸ਼ਾਂ ਵਿਦੇਸ਼ਾਂ ਤੱਕ ਇਹ ਚੀਜ਼ਾਂ ਤੁਹਾਡੇ ਜ਼ਰੀਏ ਪਹੁੰਚ ਰਹੀਆਂ ਨੇ, ਅਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਆਉਣ 'ਤੇ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹੋਰ ਵੀਰ ਜੀ ਵਧੀਆ ਠੀਕ ਠਾਕ? ਕਿਵੇਂ ਚੱਲਦਾ ਕਾਰੋਬਾਰ?
ਹਾਂਜੀ ਠੀਕ ਹੈ ਜੀ, ਕੰਮ ਕਾਰ ਠੀਕ ਹੈ ਜੀ, ਜ਼ੋਰ ਚੱਲ ਰਿਹਾ ਹੁਣ ਮੱਕੀ ਦੇ ਕਟਰਾਂ ਦਾ ਜ਼ੋਰ ਚੱਲ ਰਿਹਾ, ਸੀਜ਼ਨ ਵਧੀਆ ਚੱਲੀ ਜਾਂਦਾ ਹੈਗਾ, ਮਸ਼ੀਨਾਂ ਵੀ ਚੱਲ ਰਹੀਆਂ ਨੇ ਨਾਲ ਨਾਲ, ਕਈ ਆਪਣੇ ਹੈਗੇ ਜ਼ਿਮੀਂਦਾਰ ਵੀਰ ਮੱਕੀ ਦੇ ਹੁਣ ਸੈੱਟ ਹੀ ਲੈਂਦੇ ਆ।
ਠੀਕ ਠੀਕ ਹੈ ਜੀ। ਇਹ ਅਮਰਜੀਤ, ਜਿਵੇਂ ਮੰਨ ਲਓ ਹੁਣ ਮੱਕੀ ਤੇ ਜਦ ਮੀਂਹ ਪੈ ਫਿਰ ਇਹ ਆਪਣੀ ਫੋਰ ਬਾਈ ਫੋਰ ਦਾ ਕੰਮ ਸ਼ੁਰੂ ਹੋ ਜਾਂਦਾ।
ਹਾਂਜੀ, ਜ਼ਿਆਦਾਤਰ ਮੱਕੀ 'ਤੇ ਕਾਮਯਾਬ ਮਸ਼ੀਨ ਫੋਰ ਬਾਈ ਫੋਰ ਹੀ ਆ, ਜਾਂ ਮੀਂਹ ਪੈ ਲਓ, ਮੀਂਹ ਪੈਂਦਾ ਲਗਾ ਲਓ ਤਾਂ ਵੀ ਫੋਰ ਵੀਲ ਹੀ ਚੱਲਦੀ ਆ।
ਠੀਕ ਠੀਕ ਹੈ ਜੀ।
ਨਹੀਂ ਫਿਰ ਝੋਨਾ ਲੱਗਿਆ ਹੁੰਦਾ, ਮੱਕੀ ਆਪਾਂ ਜਦੋਂ ਵੱਢਦੇ ਹਾਂ ਸਾਈਡਾਂ 'ਤੇ ਝੋਨਾ ਵੀ ਲੱਗਿਆ ਹੁੰਦਾ, ਉੱਥੋਂ ਨਹੀਂ ਸਾਈਡ ਦੇ ਉੱਤੇ ਮਸ਼ੀਨ ਇੱਕ ਗੇੜਾ ਹੀ ਰਹਿ ਗਿਆ ਸਮਝ ਲਓ, ਦੁਬਾਰੇ ਜਾਣਾ ਪਊ ਤੁਹਾਨੂੰ ਉਹਦੇ ਲਈ।
ਹਾਂਜੀ ਹਾਂਜੀ। ਜਾਣਾ ਪਊਗਾ ਜੀ।
ਇਸ ਕਰਕੇ ਮਸ਼ੀਨ ਵੈਸੇ ਟੂ ਵੀਲ ਵੀ ਚੱਲ ਰਹੀ ਆ, ਪਰ ਫੋਰ ਵੀਲ ਜ਼ਿਆਦਾ ਸਕਸੈਸ ਆ ਮੱਕੀ 'ਤੇ ਜੀ।
ਠੀਕ ਹੈ ਜੀ। ਠੀਕ ਹੈ। ਇੱਕ ਜਿਹੜਾ ਇਹ ਆਪਣਾ ਕਾਟਰਾ ਮੱਕੀ ਵਾਲਾ ਜੀ, ਇਹ ਆਪਣੀ ਇਕੱਲੀ ਦਸ਼ਮੇਸ਼ ਤੇ ਲੱਗਦਾ ਕਿ ਜਿਹੜੀ ਮਰਜ਼ੀ ਕੰਪਨੀ ਦੀ ਮਸ਼ੀਨ ਤੇ ਲਾ ਲਈਏ ਆਪਾਂ?
ਹਾਂਜੀ, ਇਹ ਕਿਸੇ ਵੀ ਕੰਪਨੀ ਦੀ ਮਸ਼ੀਨ 'ਤੇ ਲਗਾ ਲਓ ਜੀ, ਆਪਾਂ ਹਰੇਕ ਮਸ਼ੀਨ ਦੇ ਉੱਤੇ ਆਸਾਨੀ ਨਾਲ ਇਹਨੂੰ ਫਿਟਿੰਗ ਕਰ ਦਿੰਦੇ ਹੈਗੇ।
ਠੀਕ ਹੈ ਜੀ।
ਹਾਂਜੀ, ਬਾਕੀ ਇਹ ਦਸ਼ਮੇਸ਼ ਲਈ ਤਾਂ ਬਣਦਾ ਹੀ ਬਣਦਾ ਹੈਗਾ, ਅਤੇ ਅਦਰ ਬ੍ਰੈਂਡ ਕੋਈ ਵੀ ਹੋਵੇ, ਇਹ ਆਪਾਂ ਤਿੰਨ ਚਾਰ ਕੰਪਨੀਆਂ ਨਾਲ ਜੋ ਬਾਹਰ ਦੀਆਂ ਕੰਪਨੀਆਂ ਨੇਗੀਆਂ ਉਹਨਾਂ ਨੂੰ ਵੀ, ਵੱਡੀਆਂ ਕੰਪਨੀਆਂ ਨੇਗੀਆਂ ਉਹਨਾਂ ਨੂੰ ਵੀ, ਜਿੱਦਾਂ ਹੋਲੈਂਡ ਲਾ ਲਓ, ਉਹਨਾਂ ਨੂੰ ਵੀ ਆਪਣਾ ਕਟਰ ਜਾਂਦਾ ਹੈਗਾ ਜੀ।
ਹਾਂਜੀ। ਠੀਕ ਹੈ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਇੱਕ ਅਮਰਜੀਤ ਸਿੰਘ, ਆਪਾਂ ਇਹਦੇ ਬਲੇਡ ਕਿਹੜੇ ਯੂਜ ਕਰਦੇ ਹਾਂ ਜੀ?
ਬਲੇਡ ਇਹਦੇ ਵਿੱਚ ਜੀ ਆਹ ਪਏ ਨੇ ਆਪਣੇ ਬਲੇਡ, ਆਹ ਦਿਖਾ ਦਿੰਦਾ ਮੈਂ ਤੁਹਾਨੂੰ।
ਹਾਂਜੀ,
ਇਹ ਇਟਾਲੀਅਨ ਬਲੇਡ ਨੇ ਜੀ, ਇਹ ਇਟਾਲੀਅਨ ਬਲੇਡ ਨੇ, ਇਹਨੂੰ ਟੰਗਸਟਨ ਦੀ ਕਾਰਬੇਟ ਕੋਟਿੰਗ ਹੋਈ ਹੋਈ ਹੈਗੀ ਇਹ ਸਾਰੀ, ਜਿਨ੍ਹਾਂ ਨੂੰ ਬਿੱਟ ਬਲੇਡ ਕਹਿੰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਬਿੱਟ ਬਲੇਟ, ਹਾਂਜੀ।
ਹਾਂ, ਇਹ ਟੰਗਸਟਨ ਦੀ ਕਾਰਬੇਟ ਕੋਟਿੰਗ ਹੋਈ ਹੋਈ ਹੈਗੀ, ਸਾਰੇ ਇਟਾਲੀਅਨ ਬਲੇਡ ਨੇਗੇ।
ਠੀਕ ਹੈ ਜੀ।
ਆਹ ਆਪਣਾ ਉੱਤੇ ਜਿਹੜਾ ਇਹਦਾ ਪ੍ਰੋਡਕਟ ਕੋਡ ਲੱਗਿਆ ਹੋਇਆ ਹੈਗਾ, ਉੱਪਰ ਨਾਲ ਦਸ਼ਮੇਸ਼ ਦੀ ਬ੍ਰਾਂਡਿੰਗ ਆ ਜੀ।
ਮਾਰਕਰ। ਠੀਕ ਹੈ ਜੀ। ਹਾਂ, ਬ੍ਰਾਂਡਿੰਗ ਹੈ ਜੀ। ਠੀਕ ਹੈ ਜੀ।
ਇਹ ਜਾਣੀ
ਇਹ ਇਹ ਵੀ ਆਪਣਾ?
ਇਹ ਥੱਲੇ ਲੱਗਦਾ ਜੀ, ਇਹ ਨੀਚੇ ਲੱਗ ਜਾਂਦਾ।
ਅੱਛਾ, ਇਹ ਥੱਲੇ ਲੱਗਦਾ।
ਆਹ ਮੇਨ ਬਲੇਡ ਆ ਆ ਗਿਆ।
ਠੀਕ। ਇਹ ਕਿੰਨੇ ਕੁ ਸੌ ਕਿੱਲਾ ਕੱਟ ਦਿੰਦਾ ਇਹ ਬਲੇਟ?
ਇਹ ਡਿਪੈਂਡ ਕਰਦਾ ਜੀ ਮੱਕੀ ਦੇ ਉੱਪਰ, ਜਿੰਨੀ ਗਿੱਲੀ ਵੱਢਾਂਗੇ ਆਪਾਂ ਬਲੇਡ ਦੀ, ਉੱਥੇ ਫਿਰ ਜਿਹੜੀ ਹੈਗੀ ਆ ਕਟਿੰਗ ਥੋੜ੍ਹੀ ਘੱਟ ਜਾਂਦੀ ਹੈਗੀ।
ਹਾਂਜੀ, ਘੱਟ ਜਾਂਦੀ ਹੈ ਜੀ।
ਜਿੰਨੀ ਮੱਕੀ ਸੁੱਕੀ ਹੋਈ ਜਾਂਦੀ ਆ, ਫਿਰ ਤਾਂ ਇਹਦਾ ਦੋ ਤਿੰਨ ਸੀਜ਼ਨ ਤੱਕ ਦੇਖਣ ਦੀ ਲੋੜ ਹੀ ਨਹੀਂ ਜੀ।
ਹਾਂਜੀ, ਫਿਰ ਦੋ ਤਿੰਨ ਸੀਜ਼ਨ। ਠੀਕ ਹੈ ਜੀ। ਬਾਕੀ ਜਿਵੇਂ ਮੰਨ ਲਓ ਆਪਣੀਆਂ ਚੈਨਾਂ ਨੇ ਜੀ,
ਹੂੰ
ਇਹ ਕਿਹੜੀਆਂ ਵਰਤਦੇ ਆਪਾਂ ਜੀ?
ਚਾਈਨਾ ਸਾਰੀਆਂ ਆਪਾਂ ਹੈਵੀ ਡਿਊਟੀ ਚਾਈਨਾ ਹੀ ਵਰਤਦੇ ਹਾਂ ਜੀ, ਜਿੰਨੀ ਕਟਰ ਨੂੰ ਪਈ ਹੋਈ ਆ, ਅਤੇ ਦੋ ਤਿੰਨ ਕੰਪਨੀਆਂ ਦੀ ਆਪਾਂ ਚਾਈਨਾ ਪਾਉਂਦੇ ਹੈਗੇ।
ਠੀਕ ਹੈ ਜੀ।
ਸਾਰੀ ਫੁੱਲ ਹੈਵੀ ਡਿਊਟੀ ਚਾਈਨਾ ਜਿਹੜੀ ਉਹ ਪਾਈ ਹੋਈ ਹੈਗੀ ਜੀ।
ਠੀਕ ਹੈ ਜੀ। ਠੀਕ ਹੈ।
ਆਹ ਜਿੱਦਾਂ ਇਹ ਕਟਰ ਨੂੰ ਡਾਇਮੰਡ ਦੀ ਪਈ ਹੋਈ ਹੈ ਸਾਰੀ।
ਇੱਕ ਹਾਂਜੀ, ਇੱਕ ਅਮਰਜੀਤ ਸਿੰਘ ਹੋਰ ਦੱਸੋ ਬ੍ਰਦਰ, ਜਿਵੇਂ ਵਿੱਚ ਘਾਹ ਫੂਸ ਜਿਹਾ ਫਸੀ ਜਾਂਦਾ ਹੁੰਦਾ, ਉਹ ਆਪਣੇ ਕਟਰ 'ਚ ਤਾਂ ਨਹੀਂ ਫਸਦਾ?
ਹਾਂਜੀ, ਆਪਣਾ ਕਟਰ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਚੀਜ਼ ਦੱਸੂੰਗਾ ਵੀ ਇਹ ਸਪੈਸ਼ਲੀ ਡਿਜ਼ਾਈਨ ਕੀਤਾ ਹੋਇਆ। ਇਹ ਬਹੁਤ ਹੀ ਜਾਣੀ ਦੀ ਫੀਲਡ ਦਾ ਜਿਹੜਾ ਤੁਸੀਂ ਕਹੋਗੇ ਇੰਨਾ ਕੁ ਜ਼ਿਆਦਾ ਫੀਲਡ ਇਹ ਸਾਡੇ ਆਰ ਐਨ ਡੀ ਟੀਮ ਨੇ ਕਰਕੇ ਇਹਦੇ ਵਿੱਚ ਸੋਧਾਂ ਕੀਤੀਆਂ ਨੇ ਜ਼ਿਮੀਂਦਾਰਾਂ ਦੇ ਨਾਲ ਖੇਤਾਂ ਦੇ ਵਿੱਚ ਰਾਤਾਂ ਨੂੰ ਵੀ।
ਹਾਂਜੀ। ਠੀਕ ਹੈ ਜੀ।
ਇਹਨੂੰ ਹਰ ਪੱਖੋਂ ਜਿੰਨਾ ਸੋਧਿਆ ਜਾ ਸਕੇ ਇਹਨੂੰ ਸੋਧਤਾ, ਅਤੇ ਪਰਮਾਤਮਾ ਦੀ ਕਿਰਪਾ ਜੀ ਅੱਜ ਦੀ ਘੜੀ ਪੂਰਾ ਟੌਪ 'ਤੇ ਚੱਲ ਰਿਹਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਵੀ ਜਿੰਨੀ ਡਿੱਗੀ ਮੱਕੀ ਆ, ਤੁਸੀਂ ਡਿੱਗੀ 'ਚ ਵੀ ਇਹਨੂੰ ਚਲਾਓਗੇ, ਤੁਹਾਨੂੰ ਸਭ ਕੰਪਨੀਆਂ ਤੋਂ ਕਟਰ ਦੀ ਬੈਟਰ ਪਰਫੋਰਮੈਂਸ ਮਿਲੂਗੀ।
ਹਾਂਜੀ। ਆਹ ਵਿੱਚ ਕੰਪਨੀ ਵਾਲਾ ਦਾ ਜਿਹੜਾ ਡਿੱਗਿਆ ਪਿਆ ਡਾਂਡਾ ਛੱਡ ਕੇ ਗਾਹਾਂ ਲੰਘ ਜਾਂਦੀ ਹੈਗੀ।
ਨਾ ਜੀ, ਇਹਨੇ ਇਹ ਪੂਰਾ ਡਿੱਗੇ ਹੋਏ ਟਾਂਡਿਆਂ ਨੂੰ ਆਪਣੇ ਵਿੱਚ ਕਵਰ ਕਰ ਲੈਂਦਾ ਹੈਗਾ। ਇਹਦੇ ਆ ਕਵਰ ਨੇਗੇ ਜਿਹੜੇ ਇਹ ਸਪੈਸ਼ਲੀ ਡਿਜ਼ਾਈਨ ਕੀਤੇ ਨੇ।
ਠੀਕ ਹੈ।
ਇਹ ਹਰ ਇੱਕ ਚੀਜ਼ ਦੇ ਇਹ ਨਿੱਕੀਆਂ ਨਿੱਕੀਆਂ ਬਰੀਕੀਆਂ ਨੇ ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਕਟਰ ਜਿਹੜਾ ਚੱਲਦਾ ਗਾ ਵੀ ਇਹ ਇੱਦਾਂ ਹੀ ਨਹੀਂ ਵੀ ਨਾਰਮਲੀ ਕਟਰ ਬਣਾ ਤਾ ਅਤੇ ਚੱਲ ਗਏ, ਇਹਦੇ ਵਿੱਚ ਬਹੁਤ ਨਿੱਕੀਆਂ ਨਿੱਕੀਆਂ ਬਰੀਕਾਂ ਨੇ, ਸੂ ਉਹ ਚੀਜ਼ਾਂ ਨੂੰ ਮੇਨ ਨਜ਼ਰੀਏ 'ਚ ਰੱਖ ਕੇ ਹੀ ਇਹਨੂੰ ਬਣਾਇਆ ਗਿਆ।
ਚੱਲ ਗਿਆ ਜੀ। ਠੀਕ ਹੈ ਜੀ।
ਆਹ ਕਵਰ ਡਿਜ਼ਾਈਨ ਕੀਤੇ ਨੇ ਉੱਪਰ ਵੀ ਜਿੰਨੇ ਇਹਦੇ ਕਵਰ ਨੇਗੇ, ਇਹ ਸਪੈਸ਼ਲੀ ਡਿਜ਼ਾਈਨ ਨੇ।
ਠੀਕ ਹੈ ਜੀ। ਹਾਂ, ਠੀਕ ਹੈ ਜੀ।
ਇਹ ਤੁਸੀਂ ਦੇਖਿਆ ਹੋਣਾ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਆ ਸਾਈਡਾਂ ਤੋਂ ਵੀ ਦੇਖ ਲਓ ਤੁਸੀਂ, ਇੱਕ ਦੋ ਕੰਪਨੀਆਂ ਨੇ ਇਹਦੀ ਹੁਣ ਕਾਪੀ ਵੀ ਕੀਤੀ ਹੈ ਇਸ ਸਾਲ।
ਹਾਂਜੀ, ਕੀਤੀ ਹੈ ਜੀ। ਹਾਂਜੀ, ਕੀਤੀ ਆ।
ਠੀਕ ਹੈ ਜੀ, ਇਹ ਚੀਜ਼ਾਂ ਦੀ ਫੁੱਲ ਕਾਪੀ ਹੋ ਰਹੀ ਆ।
ਠੀਕ ਹੈ ਜੀ।
ਪੂਰੇ ਕਵਰ ਦੋ ਚਾਰ ਕੰਪਨੀਆਂ ਨੇ ਲਗਾ ਵੀ ਦਿੱਤੇ ਇੱਦਾਂ ਦੇ। ਇਹ ਆਪਾਂ ਲਾਸਟ ਈਅਰ ਇਹ ਕਟਰ ਆਪਾਂ ਅੱਧ ਸੀਜ਼ਨ ਤੋਂ ਬਾਅਦ ਇਹ ਕਟਰ ਮਾਰਕੀਟ 'ਚ ਦਿੱਤੇ ਨੇਗੇ।
ਠੀਕ ਹੈ ਜੀ। ਇਹ ਵਾਲਾ ਜੀ।
ਹਾਂਜੀ, ਜਿੱਦਾਂ ਡਬਲ ਥ੍ਰੈਸ਼ਰ ਦੀ ਕਾਪੀ ਹੋਈ ਆ, ਉਸੇ ਤਰ੍ਹਾਂ ਹੁਣ ਕਟਰ ਦੀ ਵੀ ਹੋਈ ਆ।
ਹਾਂਜੀ, ਹੋਈ ਹੈ ਜੀ।
ਹਾਂਜੀ ਹਾਂ, ਵੀ ਇਹਦੇ ਉੱਤੇ ਬਹੁਤ ਮਿਹਨਤ ਕਰਨੀ ਪਈ ਆ।
ਠੀਕ
ਕਟਰ ਕਾਪੀ ਕਰਕੇ ਵੀ ਇੱਦਾਂ ਨਹੀਂ ਚੱਲਦਾ, ਵੀ ਕਾਫੀ ਮਿਹਨਤ ਦੀ ਲੋੜ ਆ ਜੀ ਇਹਨੂੰ।
ਠੀਕ ਹੈ ਜੀ। ਇਹ ਤਾਂ ਗੱਲ ਹੈਗੀ ਹੈ ਜੀ।
ਹੁਣ ਇਹਦੇ ਆ ਘਾਹ ਲਿਪਟਣ ਦੀ ਜਿਹੜੀ ਤੁਸੀਂ ਗੱਲ ਕੀਤੀ ਸੀ,
ਹਾਂਜੀ।
ਆਹ ਦੇਖੋ, ਆਹ ਸਾਰੀਆਂ ਚੀਜ਼ਾਂ ਇਹ ਘਾਹ ਲਿਪਟਣ ਤੋਂ ਹੀ ਲਗਾਈਆਂ ਹੋਈਆਂ ਨੇਗੀਆਂ।
ਠੀਕ ਹੈ ਜੀ।
ਹਾਂਜੀ, ਇਹਨਾਂ ਦੀਆਂ ਵੀ ਸਾਰੀਆਂ ਜਿੰਨੀਆਂ ਵੀ ਜੋ ਵੀ ਮੇਜ਼ਰਮੈਂਟ ਹੈਗੀ ਆ ਸਾਰੀ ਕੱਢ ਕੇ ਇਹਨਾਂ ਨੂੰ ਫੀਲਡ 'ਚ ਚਲਾ ਚਲਾ ਕੇ ਪੂਰੇ ਫੁੱਲ ਘਾਹ ਦੇ ਵਿੱਚ ਵੀ ਜਾਣ ਦੀ ਆਪਾਂ ਕਟਰ ਚਲਾਇਆ, ਬਹੁਤ ਵਧੀਆ ਪਰਫੋਰਮ ਇਹਨੇ।
ਠੀਕ ਹੈ ਜੀ। ਚਾਹੇ ਜਮਾ ਨੀਵਾਂ ਸੁੱਟ ਕੇ ਚਲਾ ਲਓ।
ਹਾਂ ਬਿਲਕੁਲ, ਕਸਟਮਰਾਂ ਨੇ ਰਿਵਿਊ ਦਿੱਤੇ ਨੇ ਜੀ।
ਠੀਕ ਹੈ ਜੀ।
ਹਾਂਜੀ
ਆਪਣਾ ਕਿਹੜਾ ਹੁਣ ਪਿਛਲੇ ਸਾਲ ਦਾ, ਆਪਾਂ ਤਾਂ ਬਹੁਤ ਟਾਈਮ ਤੋਂ ਬਣਾ ਰਹੇ ਹਾਂਗੇ ਜੀ।
ਹਾਂਜੀ ਹਾਂ, ਕਟਰ ਦੇ ਵਿੱਚ ਜਾਣ ਦੀ ਕਾਫੀ ਟਾਈਮ ਹੋ ਗਿਆ ਅਤੇ ਹਰ ਇੱਕ ਚੀਜ਼ ਆਪਣੀ ਕਟਰ ਦੀ, ਜਿੱਦਾਂ ਬਲੇਡ ਵਗੈਰਾ ਇਟਾਲੀਅਨ ਨੇਗੇ, ਬਾਕੀ ਹਰ ਚੀਜ਼ ਇਨ ਹਾਊਸ ਆ, ਚਾਈਨਾ ਵਗੈਰਾ ਬਾਹਰੋਂ ਆਉਂਦੀਆਂ ਨੇ।
ਠੀਕ ਹੈ।
ਗੇਅਰ ਲਗਾ ਲਓ ਤੁਸੀਂ, ਗੇਅਰ ਦੀ ਜਿੰਨੀਆਂ ਵੀ, ਇਕੱਲਾ ਗੇਅਰ ਨਹੀਂ, ਜਿੰਨੇ ਵੀ ਇਹ ਸਪਰੋਕਟ ਹੈਗੇ ਨੇ ਅੱਗੇ ਲੱਗੇ ਹੋਏ, ਬਾਕੀ ਟੋਟਲ ਜਿੰਨੀਆਂ ਗਰਾਰੀਆਂ ਲੱਗੀਆਂ ਹੋਈਆਂ ਨੇਗੀਆਂ ਸਾਰੀਆਂ ਟੈਂਪਰ ਗਰਾਰੀਆਂ ਨੇ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਕੋਲ ਗਰਾਰੀਆਂ ਪਈਆਂ ਵੀ ਨੇ ਇੱਧਰ, ਆਹ ਸਾਈਡਾਂ ਵਾਲੀਆਂ ਜਿਹੜੀਆਂ ਗਰਾਰੀਆਂ ਸਾਈਡ 'ਤੇ ਚੱਲਦੀਆਂ ਨੇਗੀਆਂ।
ਇੱਧਰ ਚੱਲਦੀਆਂ ਨੇ।
ਹਾਂਜੀ ਹਾਂ, ਇਹ ਸਾਰੀਆਂ ਦੇਖੋ ਤੁਸੀਂ ਫੁੱਲ ਟੈਂਪਰ ਗਰਾਰੀਆਂ ਨੇਗੀਆਂ, ਵੀ ਇੱਦਾਂ ਹੀ ਇਹਨਾਂ ਦੇ ਕੋਈ ਤੁਹਾਨੂੰ ਪ੍ਰੋਬਲਮ ਨਹੀਂ ਆਊਗੀ।
ਠੀਕ ਹੈ ਜੀ। ਫੁੱਲ ਟੈਂਪਰ, ਹਾਂਜੀ। ਠੀਕ ਹੈ ਜੀ।
ਹਾਂਜੀ ਹਾਂ
ਵੀ ਕੱਲ੍ਹ ਨੂੰ ਕੋਈ ਕੋਈ ਗਰਾਰੀ ਘਸ ਗਈ ਜਾਂ ਕੀ ਹੋ ਗਿਆ ਜੀ।
ਜੀ ਹਾਂ, ਟੈਂਪਰ ਆ ਨਾ, ਫੁੱਲ ਟੈਂਪਰ ਆ ਗਈ ਜੀ।
ਠੀਕ ਹੈ ਜੀ।
ਹਾਂਜੀ
ਇੱਕ ਫਿਰ ਆਪਣੇ ਜਦੋਂ ਫੀਡਰ 'ਚ ਮਸ਼ੀਨਾਂ ਦਾ ਵੱਧ ਘੱਟ ਹੁੰਦਾ ਕੋਈ, ਉਹਦਾ ਫਰਕ, ਉਹਦਾ ਫਿਰ ਆਪਾਂ ਐਡਜਸਟਮੈਂਟ ਰੱਖੀ ਆ ਕੋਈ ਆਪਾਂ?
ਹਾਂਜੀ, ਦੇਖੋ ਜਿਹੜਾ ਫੀਡਰ ਅਸੀਂ ਕਸਟਮਰ ਨੂੰ ਇਹ ਕਹੀਦਾ ਵੀ ਤੁਸੀਂ ਆਪਣੀ combine ਲੈ ਕੇ ਆਓ, ਜੇ ਤੁਸੀਂ ਪ੍ਰੋਪਰ ਫਿਟਿੰਗ ਲੈਣੀ ਆ, ਵੀ ਟਰਾਲੇ ਦੇ ਉੱਤੇ ਲਾਉਣ ਕਰਨ ਤੋਂ ਵੀ ਤੁਹਾਨੂੰ ਕੋਈ ਦਿੱਕਤ ਨਾ ਹੋਵੇ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਜੇ ਕੋਈ ਕਸਟਮਰ ਮੇਰਾ ਵੀਰ ਦੂਰ ਤੋਂ ਆ, ਉਹਨੂੰ ਅਸੀਂ ਕਹਿ ਦਈਦਾ ਵੀ ਤੁਸੀਂ ਫੀਡਰ ਲੈ ਆਓ।
ਇਕੱਲਾ ਫੀਡਰ।
ਹਾਂ, ਜੇ ਉਹ combine ਨਹੀਂ ਲਿਆ ਸਕਦਾ, ਹਾਂ ਥੋੜ੍ਹੀ ਬਹੁਤੀ ਸੈਟਿੰਗ ਆ, ਉਹ ਫਿਰ ਬੰਦਾ ਉਸ ਹਿਸਾਬ ਨਾਲ ਆਪਣੀ ਜਾ ਕੇ ਕਰ।
ਠੀਕ ਹੈ ਜੀ। ਉਸ ਹਿਸਾਬ ਨਾਲ ਕਿਹਾ ਜੀ।
ਅਗਰ ਤੁਸੀਂ combine ਲੈ ਕੇ ਆਉਂਦੇ ਹੋ ਫਿਰ ਪ੍ਰੋਪਰ ਫਿਟਿੰਗ ਹੈ ਜੀ ਇਹਦੀ।
ਫਿਰ ਪ੍ਰੋਪਰ ਫਿਰ ਇਹ ਵੀ ਠੀਕ ਹੈ।
ਹਾਂ
ਆਉਣ ਦੀ ਦਿੱਕਤ ਤਾਂ ਨਹੀਂ ਆਉਂਦੀ, ਜਿਵੇਂ ਮੰਨ ਲਓ ਕਈ ਵਾਰ ਮਸ਼ੀਨਾਂ 'ਤੇ ਆ ਜਾਂਦਾ ਵੀ ਟਾਇਰ ਉੱਚਾ ਗਾ ਵੀ ਜਾਂ ਫੀਡਰ ਫਸ ਜਾਂਦਾ ਗਾ?
ਹਾਂਜੀ, ਨਹੀਂ ਇੱਦਾਂ ਦੀ ਹਜੇ ਤੱਕ ਕੋਈ ਦਿੱਕਤ ਨਹੀਂ ਆਈ ਜੀ ਵੀ ਟਾਇਰ, ਕਿਉਂਕਿ ਨੌ ਸੋਲਾਂ ਦਾ ਹੀ ਟਾਇਰ ਲੱਗਿਆ ਹੋਇਆ ਟਰਾਲੇ ਨੂੰ ਸਾਰੇ ਨੂੰ।
ਠੀਕ ਹੈ ਜੀ। ਨਹੀਂ, ਵਿੱਚ ਕਈ ਮਸ਼ੀਨਾਂ ਦੇ ਫੀਡਰ ਛੋਟੇ ਵੱਡੇ ਹੁੰਦੇ ਨੇਗੇ, ਉਹਨਾਂ ਦੀ ਤਾਂ ਨਹੀਂ ਕੋਈ ਪ੍ਰੋਬਲਮ?
ਨਹੀਂ ਤੇ ਅਸੀਂ ਤਾਂ ਫਿਟਿੰਗ ਹੀ ਉਸ ਹਿਸਾਬ ਨਾਲ ਕਰ ਦਿੰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ, ਹੁਣ ਆਹ ਇਹ ਵੀ ਨਾਭਾ ਟਾਈਪ combine ਆ, ਇਹ ਉਹਦਾ ਕਟਰ ਬਣਿਆ ਖੜ੍ਹਾ ਹੈਗਾ, ਸਾਰੇ ਅਲੱਗ ਅਲੱਗ ਹੀ ਹੋਣਗੇ, ਕੋਈ ਕਿਸ combine ਦਾ, ਕੋਈ ਕਿਸ combine ਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ, ਬਾਕੀ ਆ ਕਟਰ ਦੀਆਂ ਗਲਾਈਆਂ ਗੁਲੀਆਂ ਇਹਦੇ ਵਿੱਚ ਇਹ ਬਹੁਤ ਚੀਜ਼ਾਂ ਨੂੰ ਧਿਆਨ ਰੱਖਣਾ ਪੈਂਦਾ ਹੈਗਾ ਹੈ ਨਾ, ਵੀ ਕਟਰ ਦੀ ਪਿੱਛੋਂ ਗਲਾਈ ਕਿੱਦਾਂ ਦੀ ਹੈ, ਕੀ ਬਣਿਆ, ਕਿ ਮਾਲ ਕਿਵੇਂ ਅੰਦਰ ਜਾਊਗਾ, ਕੋਈ ਮਾਲ ਖੜ੍ਹਨ ਦੀ ਸਮੱਸਿਆ ਨਹੀਂ ਹੈਗੀ ਆਪਣੇ ਕਟਰ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ, ਬਾਕੀ ਆ ਹਿੱਸਾ ਸਾਰਾ ਫੋਲਡੇਬਲ, ਜਿੱਦਾਂ ਹੁਣ ਆਹ ਸਾਈਡਾਂ ਦੇ ਡਿਜ਼ਾਈਨ ਨੇ ਜੀ, ਇਹ ਜਿੰਨਾ ਵੀ ਡਿਜ਼ਾਈਨ ਆਪਣਾ ਕੀਤਾ ਹੋਇਆ ਹੈਗਾ, ਇਹ ਪੂਰਾ ਜਿਹੜਾ ਫੀਲਡ ਆ ਉਹਨੂੰ ਮੱਦੇਨਜ਼ਰ ਰੱਖ ਕੇ ਕੀਤਾ ਸਾਰਾ, ਵੀ ਜਿਹੜੀਆਂ ਛੱਲੀਆਂ ਨੇ ਅੰਦਰੋਂ ਬੁੜਕਦੀਆਂ ਨੇਗੀਆਂ ਜੀ, ਜਦੋਂ ਚਾਈਨਾ ਖਿੱਚ ਕੇ ਲੈ ਕੇ ਜਾਂਦੀਆਂ ਨੇ, ਕੋਈ ਛੱਲੀ ਉੱਪਰ ਵੀ ਬੁੜਕ ਜਾਂਦੀ ਹੈਗੀ, ਉਹ ਇਹਦੇ ਵਿੱਚ ਲਾ ਕੇ ਅੰਦਰ ਹੀ ਡਿੱਗ ਜਾਂਦੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਅੰਦਰ ਹੀ ਡਿੱਗ ਜਾਂਦੀ ਹੈ ਜੀ।
ਹਾਂ, ਇਹਦੇ ਵਿੱਚ ਇਹ ਨਹੀਂ ਹੈਗਾ ਵੀ ਤੁਹਾਡਾ ਕੋਈ ਲੋਸ ਹੋ ਜੂ, ਵੀ ਬਾਹਰ ਆ ਕੇ ਛੱਲੀ ਡਿੱਗ ਜੂਗੀ।
ਵੀ ਬਾਹਰ ਵੀ ਮੰਨ ਲਓ ਵੀ ਕੋਈ ਲੇਬਰ ਵਾਲਾ ਰੱਖਣਾ ਪਿਆ ਵਿੱਚ ਹੁੰਦਾ ਵੀ ਲੇਬਰ ਵਾਲਾ ਰੱਖਣਾ ਪੈਂਦਾ, ਉਹ ਚੱਕ ਚੱਕ ਵਿੱਚ ਸਿੱਟਦਾ ਵੀ ਉਹ ਇਹ।
ਹਾਂਜੀ ਬਿਲਕੁਲ, ਹਾਂਜੀ ਹਾਂਜੀ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਪਣੇ ਕਟਰ ਨੂੰ।
ਠੀਕ ਠੀਕ ਹੈ ਜੀ।
ਬਾਕੀ ਚਾਈਨਾ ਦੇਖਣੀਆਂ ਨੇ ਤੁਸੀਂ ਹਰ ਕੰਮ ਲਈ ਤਾਂ ਤੁਸੀਂ ਆਹ ਸੀਲਡ ਖੋਲ੍ਹ ਨਹੀਂ ਸਕਦੇ।
ਹਾਂਜੀ।
ਹਾਂਜੀ, ਚੱਲਦੇ ਚੱਲਦੇ ਕਟਰ 'ਤੇ ਵੀ ਤੁਸੀਂ ਨਿਗਾਹ ਮਾਰਨਾ ਹੈਗਾ, ਸਾਈਡਾਂ ਤੋਂ ਆਹ ਚੀਜ਼ਾਂ ਸਾਰੀਆਂ ਆਪ ਆਪਣੀਆਂ ਦੇਖ ਸਕਦੇ, ਇਕੱਲੀ ਇਕੱਲੀ ਗਰਾਰੀ ਦਿਖਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ, ਚੈੱਕ ਕਰ ਸਕਦੇ ਹੋ। ਬਾਕੀ ਸਾਰਾ ਡਬਲ ਚੈਨਰ 'ਚ ਇਹਦਾ ਜਿਹੜਾ ਟਰਾਲਾ ਵਗੈਰਾ ਫੁੱਲ ਹੈਵੀ ਇਹਨੂੰ ਬਣਾਇਆ ਹੋਇਆ ਹੈਗਾ।
ਫੁੱਲ।
ਇਹਦਾ ਅਸਲ ਵਿੱਚ ਇੱਕ ਮਾਰਕਾ ਹੀ ਆ ਵੀ ਦਸ਼ਮੇਸ਼ combine ਵਾਲੇ ਮਾੜਾ ਲੋਹਾ ਲਾਉਂਦੇ ਹੀ ਹੈ ਨਹੀਂ ਗੇ।
ਹਾਂ, ਲੋਹਾ ਤਾਂ ਤੁਸੀਂ ਤੁਸੀਂ ਮੇਰੇ ਖਿਆਲ ਨਾਲ ਤੁਹਾਡੇ ਕੋਲ ਕਾਫੀ ਚਿਰ ਤੋਂ combine ਸੀ ਆਪਣੀ, ਦੋ ਹਜ਼ਾਰ ਦੋ ਕੇ ਦੋ ਹਜ਼ਾਰ ਦੋ ਮਾਡਲ combine ਤੁਹਾਡੇ ਕੋਲ ਤੁਸੀਂ ਖੁਦ ਚਲਾਈ ਆ।
ਦੋ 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 ਹਜ਼ਾਰ ਦੋ ਤੋਂ। ਹੂੰ। ਇਹ ਤੇ ਇੰਨੀ ਇੰਚ ਵੀ ਕਿਤੇ ਗਲੀ ਵੀ ਨਹੀਂ ਸੀ।
ਹਾਂਜੀ, ਇੱਕ ਆਪਣਾ ਕਟਰ ਹੁਣੇ ਹਜੇ ਆਈ ਅੱਜ, ਉਹ ਫੀਡਰ ਆਇਆ ਹੈਗਾ, ਉੱਨੀ ਸੌ ਨੱਬੇ ਮਾਡਲ ਵੀ Dasmesh combine ਹੈ, ਚੱਲ ਰਹੀ ਹੈ ਕਪੂਰਥਲੇ ਦੇ ਵਿੱਚ।
ਠੀਕ ਹੈ ਜੀ।
ਉਹ ਵੀ ਅੱਜ ਫੀਡਰ ਆਇਆ ਹੈਗਾ ਵੀ ਦੇਖ ਲਓ, ਨੱਬੇ ਮਾਡਲ ਕੰਬਾਈਨਾਂ ਹਜੇ ਆਪਣੀਆਂ ਫੀਲਡ 'ਚ ਚੱਲ ਰਹੀਆਂ ਨੇ।
ਠੀਕ ਹੈ ਜੀ। ਚੱਲਦੀਆਂ ਨੇ ਛਿਆਨਵੇਂ।
ਵੀ ਜੇ ਉਹਨਾਂ ਨੂੰ ਲੋਹਾ ਕੋਈ ਇੱਦਾਂ ਦਾ ਹੈ ਨਾ ਮਾੜਾ ਲੱਗਿਆ ਹੋਵੇ, ਕੁਆਲਿਟੀ ਨਾ ਹੋਵੇ, ਵੀ ਉਹ ਫਿਰ ਚੀਜ਼ਾਂ ਲੰਬਾ ਸਮੇਂ ਦੀ ਖੇਡ ਹੈ ਨਹੀਂ ਇਹ।
ਹਾਂਜੀ ਹਾਂਜੀ। ਨਹੀਂ, ਐ ਲੰਬਾ ਸਮਾਂ ਨਹੀਂ ਚੱਲਦੀਆਂ। ਆਪਣੇ ਮੇਰਾ ਮਿੱਤਰ ਆ ਚੁੰਗਾ ਮਿਸਤਰੀ ਆ ਦਰਸ਼ਨ ਸਿੰਘ, ਉਹਦੇ ਕੋਲ ਇੱਕ ਛਿਆਨਵੇਂ ਮਾਡਲ, ਇੱਕ ਅਠਾਨਵੇਂ ਮਾਡਲ ਆ।
ਜੀ ਜੀ
ਉਹ ਉਨੀ ਮਾਤ ਪਾਈ ਜਾਂਦੀਆਂ ਨਵੀਆਂ ਮਸ਼ੀਨਾਂ 'ਚ ਨਹੀਂ।
ਬਿਲਕੁਲ, ਆਪਣੇ ਕੋਲ ਖੁਦ ਘਰੇ ਨੜਿਨਵੇਂ ਮਾਡਲ ਆ ਜੀ, ਚੱਲ ਰਹੀ ਹੈਗੀ, ਪੂਰੀ ਟੌਪ ਦੀ ਚੱਲਦੀ ਹੈਗੀ।
ਠੀਕ ਠੀਕ ਹੈ ਜੀ।
ਹਾਂ, ਕੋਈ ਸਮੱਸਿਆ ਨਹੀਂ ਇੱਦਾਂ ਦੀ।
ਉਹੀ ਗੱਲ ਹੈ ਜੀ। ਇੱਕ ਅਮਰਜੀਤ ਸਿੰਘ, ਇਹ ਤੇ ਵੀ ਜੇ ਕਸਟਮਰ ਨੇ ਲੋਨ ਕਰਾਉਣਾ ਹੋ ਜਾ ਹੋ ਜਾਂਦਾ ਜੀ?
ਹਾਂਜੀ, ਲੋਨ ਇਹਦੇ ਉੱਤੇ ਨੱਬੇ ਪਰਸੈਂਟ ਲੋਨ ਕਟਰ ਦੇ ਉੱਪਰ ਹੋ ਜਾਂਦਾ ਜੀ।
ਠੀਕ ਹੈ ਜੀ।
ਉਹਦੇ ਲਈ ਤੁਹਾਡਾ ਸਿਬਲ ਵਗੈਰਾ ਸਹੀ ਚਾਹੀਦਾ, combine ਤੁਹਾਡੇ ਕੋਲ ਚਾਹੀਦੀ ਆ, ਅਤੇ ਨੱਬੇ ਪਰਸੈਂਟ ਲੋਨ ਦੀ ਇਹਦੇ ਵਿੱਚ ਸੁਵਿਧਾ ਹੈਗੀ ਆ।
ਕੋਈ ਕੋਈ ਜ਼ਮੀਨ ਦੀ ਫਰਦ ਦੀ ਲੋੜ ਆ ਜੀ?
ਨਹੀਂ, ਜ਼ਮੀਨ ਦੀ ਇਹਦੇ ਵਿੱਚ ਕੋਈ ਬੰਦਾ ਖੇਤੀ ਕਰਦਾ ਹੋਵੇ ਜ਼ਿਆਦਾ ਵਧੀਆ, ਜੇ ਫਾਰਮ ਵਗੈਰਾ ਅਗਰ ਉਹਦੇ ਕੋਲ ਹੈਗੇ ਨੇ, ਅਤੇ ਬਾਕੀ ਅਗਰ combine ਹੈਗੀ ਆ, ਸਭ ਬੈਂਕਾਂ ਦਾ ਅਲੱਗ-ਅਲੱਗ ਪ੍ਰੋਸੈਸ ਆ ਜੀ।
ਠੀਕ ਹੈ ਜੀ। ਠੀਕ ਹੈ।
ਹਾਂਜੀ, ਕਿ ਤੁਸੀਂ ਆਪਾਂ ਫੀਲਡ 'ਚ ਕੰਮ ਕਰਦੇ ਹੁੰਦੇ ਆ ਜੀ, ਕੋਈ ਆਪਾਂ ਕਵਰ ਵਗੈਰਾ, ਚੈਨ ਵਗੈਰਾ ਦੇਖਣੀ ਆ, ਗੇਅਰ ਚੈੱਕ ਕਰਨਾ ਗਾ, ਠੀਕ ਹੈ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਇੱਥੇ ਲੋਕ ਲੱਗੇ ਹੋਏ ਨੇ ਆਪਣੇ, ਆਹ ਲੋਕ ਖੋਲ੍ਹਣਾ ਗਾ, ਉੱਪਰ ਚੱਕ ਦੇਣਾ ਗਾ,
ਹਾਂਜੀ। ਬਸ ਠੀਕ ਹੈ ਜੀ। ਉਹਨੇ ਠੀਕ ਹੈ ਜੀ।
ਇੱਦਾਂ ਇਹ ਖੜ੍ਹ ਜਾਣਾ ਗਾ। ਆਹ ਚੈੱਕ ਕਰੋ, ਆਹ ਸਾਰਾ ਇੱਥੋਂ ਦਿਖ ਰਿਹਾ ਗਾ ਅੱਗੇ
ਇਹ ਤਾਂ ਸੌਖਾ ਕੰਮ ਹੀ ਹੈਗਾ ਜੀ, ਖੋਲ੍ਹਣ ਦੀ ਲੋੜ ਨਹੀਂ ਹੈਗੀ।
ਵੀ, ਕੋਈ ਨਟ ਵਗੈਰਾ ਖੋਲ੍ਹਣ ਦੀ ਲੋੜ ਨਹੀਂ, ਸਾਰਾ ਕਟਰ ਫੋਲਡੇਬਲ ਆ, ਜਿੱਥੋਂ ਮਰਜ਼ੀ ਖੋਲ੍ਹ ਲਓ ਜੀ।
ਆਹੋ, ਇੱਕ ਤਾਂ ਹੁਣ ਮੰਨ ਲਓ ਉਦੋਂ ਜਦੋਂ ਮੱਕੀ ਦਾ ਸੀਜ਼ਨ ਚੱਲਣਾ, ਗਰਮੀ ਬਹੁਤੀ ਜ਼ਿਆਦਾ ਹੁੰਦੀ ਆ, ਅਤੇ ਇਹ ਵੀ ਚੀਜ਼ ਦੀ ਸੁੱਖ ਬਹੁਤ ਆ ਵੀ ਹੈ ਨਾ।
ਹਾਂਜੀ ਹਾਂ, ਬਿਲਕੁਲ, ਬੰਦੇ ਨੂੰ ਬਾਕੀ ਟਾਈਮ ਦੀ ਬਹੁਤ ਬਚਤ ਹੁੰਦੀ ਹੈ ਜੀ।
ਠੀਕ ਹੈ ਜੀ।
ਹਾਂ, ਟਾਈਮ ਦੀ ਕਾਫੀ ਬਚਤ ਹੈਗੀ।
ਐਤਕੀ ਅਮਰਜੀਤ ਸਿੰਘ ਆਪਣੇ ਕੋਲ ਕਿੰਨੇ ਕਟਰ ਬੁੱਕ ਹੋਏ ਹੋਏ ਨੇ ਜੀ?
ਕਟਰ ਜੋ ਸਹੀ ਹੈ ਜੀ, ਜੋ ਐਕਚੁਅਲ ਦੇ ਵਿੱਚ ਹੈਗਾ, ਆਪਾਂ ਉਹੀ ਦੱਸਾਂਗੇ ਤੁਹਾਨੂੰ।
ਹਾਂਜੀ ਹਾਂਜੀ।
ਸਾਢੇ ਤਿੰਨ ਤੋਂ ਪੌਣੇ ਚਾਰ ਸੌ ਕਟਰ ਪੰਜਾਬ ਦੀ ਜਿਹੜੀ ਬੁਕਿੰਗ ਹੈਗੀ ਆ, ਹਜੇ ਦਸ ਪੰਦਰਾਂ ਦਿਨ ਹੈਗੇ ਵੀ ਨੇ, ਚੱਲੀ ਜਾਂਦਾ।
ਠੀਕ ਹੈ ਜੀ। ਹਾਂਜੀ
ਬਾਕੀ ਕੋਈ ਭਰਾ ਜ਼ਿਮੀਂਦਾਰ ਕਿਤੋਂ ਲੇਟ ਆ, ਕਿਸੇ ਨੂੰ ਕਟਰ ਸਾਡੇ ਡੀਲਰ ਵਗੈਰਾ ਹੈਗੇ ਨੇ, ਉਹਨਾਂ ਕੋਲ ਜਾਂਦੇ ਨੇ, ਜਾਂ ਕੋਈ ਦਿੱਕਤ ਆਉਂਦੀ ਆ, ਕਟਰ ਅਰਜੈਂਟ ਚਾਹੀਦਾ, ਉਹ ਵੀ ਸਾਡੇ ਨਾਲ ਕੰਟੈਕਟ ਕਰਨ।
ਹਾਂਜੀ। ਠੀਕ ਹੈ। ਹਾਂਜੀ।
ਸਾਡੇ ਕੋਲ ਪ੍ਰੋਡਕਸ਼ਨ ਬਹੁਤ ਵਧਾਈ ਹੋਈ ਹੈ ਜੀ, ਕੋਈ ਦਿੱਕਤ ਨਹੀਂ ਕਟਰਾਂ ਦੀ, ਹਰ ਬੰਦੇ ਨੂੰ ਖੁਸ਼ ਕਰਕੇ ਤੋਰਾਂਗੇ ਜੀ।
ਠੀਕ ਹੈ ਜੀ। ਖੁਸ਼ ਕਰਕੇ ਤੋਰੋਗੇ।
ਜੀ ਹਾਂ, ਕਿਸੇ ਵੀ ਕੰਪਨੀ ਦੀ combine ਹੋਵੇ, ਸਾਡੇ ਕੋਲ ਫੀਡਰ ਲੈ ਕੇ ਆਓ, combine ਲਿਆਓ ਤਾਂ ਬੈਟਰ ਹੈਗਾ, ਤੁਹਾਨੂੰ ਕਟਰ ਬਣ ਕੇ ਮਿਲ ਜੂਗਾ ਜੀ।
ਠੀਕ ਹੈ ਜੀ। ਠੀਕ ਹੈ। ਮਿਲ ਜੂਗਾ ਜੀ। ਕਿੰਨੇ ਇੱਕ ਹਫ਼ਤੇ ਦੇ ਵਿੱਚ ਵਿੱਚ ਦੇ ਦੋਗੇ ਜੀ?
ਹਾਂਜੀ, ਹਫ਼ਤੇ ਦੇ ਵਿੱਚ ਵਿੱਚ ਦੇ ਜੀ।
ਠੀਕ ਹੈ ਜੀ। ਆਹ ਤਾਂ ਸਾਰੇ ਜਾਣੇ ਹੀ ਹੋਣੇ ਨੇ ਫਿਰ ਜੀ।
ਹਾਂ, ਕਾਫੀ ਅੰਦਰ ਕਾਫੀ ਸਟਾਕ ਖੜ੍ਹਾ ਹੈਗਾ ਜੀ।
ਠੀਕ ਹੈ ਜੀ।
ਹਾਂ, ਡੇਲੀ ਬਣ ਰਹੇ ਨੇ ਕਟਰ ਅਤੇ ਜਾਈ ਜਾਂਦੇ ਨੇਗੇ, ਅਤੇ ਬਾਕੀ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ, ਬੇਝਿਜਕ ਹੋ ਕੇ ਤੁਸੀਂ ਕਟਰ ਚਲਾਓ, ਕੋਈ ਤੁਹਾਨੂੰ ਇਹਦੇ ਵਿੱਚ ਪ੍ਰੋਬਲਮ ਨਹੀਂ ਆਊਗੀ।
ਹਾਂਜੀ। ਠੀਕ ਹੈ ਜੀ।
ਸਾਡੀ ਫੀਲਡ ਦੀ ਸਰਵਿਸ ਆ, ਸਰਵਿਸ ਸਭ ਤੋਂ ਮੇਨ ਜਿਹੜੀ ਮੁੱਖ ਹੁੰਦੀ ਆ ਉਹ ਸਰਵਿਸ ਹੀ ਹੁੰਦੀ ਆ।
ਹਾਂਜੀ। ਸਹੀ ਗੱਲ ਆ ਜੀ।
ਸਾਡੀ ਤੁਹਾਨੂੰ ਸਰਵਿਸ ਫੀਲਡ ਦੇ ਵਿੱਚ ਹਰ ਜਗ੍ਹਾ ਮਿਲੂਗੀ, ਪਰ ਕਟਰ ਦੇ ਵਿੱਚ ਤੁਹਾਨੂੰ ਜ਼ਿਆਦਾ ਕੋਈ ਸਰਵਿਸ ਵਗੈਰਾ ਦੀ ਜ਼ਰੂਰਤ ਨਹੀਂ ਪੈਣੀ, ਵੀ ਇਹਦੀ ਸੈਟਿੰਗ ਹੀ ਇੰਨੀ ਆ ਵੀ ਤੁਹਾਨੂੰ ਜਿਹੜੇ ਕਸਟਮਰ ਇਹਨੂੰ ਚਲਾ ਵੀ ਰਹੇ ਨੇ ਉਹਨਾਂ ਤੋਂ ਫੀਡਬੈਕ ਵੀ ਲੈ ਸਕਦੇ ਹੋ ਜੀ।
ਮਿਲੂਗੀ ਮਿਲੂਗੀ। ਚਲਾ ਵੀ ਸਹੀ ਗੱਲ ਹੈ ਜੀ। ਨਹੀਂ, ਹੁਣ ਮੰਨ ਕੇ ਚੱਲ ਅਮਰਜੀਤ, ਆਪਾਂ ਅੱਜ ਦੇ ਨਹੀਂ ਦੋ ਹਜ਼ਾਰ ਦੋ ਦੇ ਜੁੜੇ ਵੇ ਆ, ਆਪਾਂ ਨੂੰ ਪਤਾ ਹੀ ਆ ਵੀ ਦਸ਼ਮੇਸ਼ combine ਵਾਲੇ ਕਿਵੇਂ ਦਾ ਉਹ ਕਰਦੇ ਨੇ, ਹਨਾ?
ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ
ਵੀ ਕੋਈ ਕੱਲ੍ਹ ਨੂੰ ਸਰਵਿਸ ਤੇ ਜਾਣਾ, ਵਿੱਚ ਤਾਂ ਕੰਪਨੀਆਂ ਹੁੰਦੀਆਂ ਨੇ ਚੁੱਪ ਕਰਕੇ ਬਹੀ ਜਾਂਦੇ ਨੇ ਚੀਜ਼ ਵੇਚ ਕੇ।
ਬਿਲਕੁਲ ਜੀ। ਕੁਆਲਿਟੀ ਤੇ ਸਰਵਿਸ ਆਪਣਾ ਮੁੱਖ ਹੈਗਾ।
ਇੱਕ ਮੁੱਖ ਆ ਜੀ।
ਹਾਂ, ਇਹਨੂੰ ਅਸੀਂ ਪਹਿਲੇ ਨੰਬਰ ਤੇ ਇਹ ਚੀਜ਼ ਨੂੰ ਮੰਨਦੇ ਹਾਂ ਵੀ ਕੁਆਲਿਟੀ ਤੇ ਸਰਵਿਸ, ਇਹ ਚੀਜ਼ ਕਸਟਮਰ ਨੂੰ ਫੁੱਲ ਮਿਲਣੀ ਚਾਹੀਦੀ ਹੈ।
ਠੀਕ, ਸਹੀ ਗੱਲ ਆ ਜੀ।
ਹਾਂਜੀ।
ਉਹ ਤਾਂ ਆਪਾਂ ਹੈਗੀ ਮਿਲਦੀ ਆ, ਹਨਾ ਜੀ।
ਹੂੰ।
ਤੇ ਇੱਧਰ ਫਿਰ ਏਸੀ ਵਾਲੀ combine ਕੱਢਤੀ ਜੀ।
ਹਾਂ, ਇਹ ਡਾਇਨਾਮਿਕ ਮਾਡਲ ਆ ਜੀ।
ਠੀਕ ਹੈ ਜੀ।
ਪੰਜਾਬ ਦੇ ਵਿੱਚ ਮੇਰੇ ਖਿਆਲ ਨਾਲ ਹੰਡਰਡ ਦੇ ਕਰੀਬ ਇਹ combine ਚੱਲ ਰਹੀਆਂ ਨੇਗੀਆਂ।
ਠੀਕ ਹੈ ਜੀ।
ਹਾਂਜੀ ਹਾਂ, ਇਹ ਵੀ ਸਾਰੀਆਂ ਰੈਡੀ ਨੇ, ਕੋਈ ਸਵੇਰੇ ਡਿਲੀਵਰੀ ਆ, ਕੋਈ ਪਰਸੋਂ, ਇੱਦਾਂ ਹੈ ਨਾ ਚੱਲੀ ਜਾਂਦਾ।
ਇਹ ਵੀ ਇਕਵੰਜਾ ਇੰਚੀ ਹੈ ਜੀ।
ਹਾਂਜੀ, ਇਹ ਵੀ ਇਕਵੰਜਾ ਇੰਚ ਹੈਗੀ।
ਠੀਕ ਹੈ ਜੀ।
ਏ ਸੀ ਮਾਡਲ ਆ ਗਈ ਸਾਰੀ, ਡਾਇਨਾਮਿਕ ਮਾਡਲ ਕਹਿੰਦੇ ਆ ਆਪਾਂ ਇਹਨੂੰ।
ਹਾਂਜੀ।
ਡਬਲ ਥ੍ਰੈਸ਼ਰ ਆਪਾਂ ਇੰਡੀਆ ਦੇ ਵਿੱਚ ਫਸਟ ਟਾਈਮ ਆਪਾਂ ਡਬਲ ਥ੍ਰੈਸ਼ਰ ਮਸ਼ੀਨ ਲਾਂਚ ਕੀਤੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ, ਤੇ ਬਾਕੀ ਜੋ ਇਹਦੇ ਵਿੱਚ ਚੀਜ਼ਾਂ ਹੈਗੀਆਂ ਨੇ, ਫਿਲਹਾਲ ਹਜੇ ਤੱਕ ਤਾਂ ਮੈਨੂੰ ਲੱਗਦਾ ਨਹੀਂ ਮਾਰਕੀਟ 'ਚ ਕਿਸੇ ਨੇ ਇਹ ਚੀਜ਼ਾਂ ਚੇਂਜਿੰਗਾਂ ਕੀਤੀਆਂ ਨੇ।
ਕੀਤੀਆਂ ਹੋਣਗੀਆਂ ਜੀ।
ਡਬਲ ਥ੍ਰੈਸ਼ਰ combine ਵੀ ਜਿੰਨੀ ਕੁਆਂਟਿਟੀ ਦੇ ਵਿੱਚ ਆਪਣੀ ਹੈ, ਕਈ ਕੰਪਨੀਆਂ ਨੇ ਆਪਣੇ ਤੋਂ ਬਾਅਦ 'ਚ ਇਹਨੂੰ ਦੇਖ ਕੇ ਬਣਾਈਆਂ ਵੀ ਨੇ।
ਹਾਂਜੀ। ਬਣਾਈਆਂ ਵੀ ਹੈਗੀਆਂ, ਹਾਂਜੀ ਹਾਂਜੀ।
ਹਾਂਜੀ, ਤੇ ਪਰ ਆਪਾਂ ਇਹਦੇ ਵਿੱਚ ਜਾਣੀ ਦੀ ਇਹਦੇ ਬਹੁਤ ਵੱਡੀ ਸਕਸੈਸ ਜਿਹੜੀ ਆਪਾਂ ਹਾਸਲ ਕੀਤੀ ਹੈਗੀ।
ਠੀਕ ਹੈ ਜੀ।
ਹਾਂ, ਹਾਈ ਸਪੀਡ ਗੇਅਰ ਮਿਲੂਗਾ ਤੁਹਾਨੂੰ ਇਹਦੇ ਵਿੱਚ।
ਆਹ ਇਹਦੇ 'ਚ ਪੁਲੀ ਬਦਲਣ ਦੀ ਕੋਈ ਲੋੜ ਨਹੀਂ।
ਕੋਈ ਦੋਨੇ ਕੰਬਾਈਨਾਂ ਸਿੰਪਲ combine ਆ ਗਈ ਜੀ, ਕੋਈ ਪੁਲੀ ਬਦਲਣ ਦੀ ਲੋੜ ਨਹੀਂ ਹੈਗੀ।
ਠੀਕ ਹੈ ਜੀ।
Four by four, two wheel, double thresher, single thresher, A C, non A C ਤੇ ਡਾਇਨਾਮਿਕ ਦੇ ਵਿੱਚ ਵੀ ਸਿੰਪਲ, ਵਿਦਆਊਟ ਏ ਸੀ, ਹਰ ਤਰ੍ਹਾਂ ਦਾ ਤੁਹਾਨੂੰ ਆਪਣੇ ਕੋਲ ਮਾਡਲ ਦੀ ਅਵੇਲੇਬਿਲਟੀ ਜਿਹੜੀ ਹੈਗੀ ਆ
ਠੀਕ ਹੈ। ਠੀਕ ਹੈ ਜੀ। ਜਿਵੇਂ ਹੁਣ ਮੰਨ ਲਓ ਅਮਰਜੀਤ ਸਿੰਘ ਵੀ ਆਪਣੀ ਟੂ ਵੀਲ ਮਸ਼ੀਨ ਆ ਆਪਣੇ ਕੋਲੇ, ਆਪਾਂ ਨੂੰ ਮੱਕੀ 'ਚ ਮੀਂਹ ਪੈ ਗਿਆ, ਆਪਾਂ ਫੋਰ ਬਾਈ ਫੋਰ ਕਰਨੀ, ਆਪਾਂ ਨਾਲ ਦੀ ਨਾਲ ਕਰਿਆਵਾਂਗੇ ਜੀ।
ਜੀ। ਹਾਂਜੀ ਹਾਂ, ਆਪਣੀ Dasmesh combine ਨੂੰ ਫੋਰ ਵੀਲ ਕਰਾਂਗੇ, ਉਹ ਵੀ ਤੁਹਾਨੂੰ ਸੀਜ਼ਨ ਤੋਂ ਪਹਿਲਾਂ ਲੈ ਕੇ ਆਉਣੀ, ਕਿਉਂਕਿ ਇੱਕ ਸਿੰਗਲ ਲੀਵਰ ਗੇਅਰ ਹੈ ਇਹਨੂੰ, ਡਬਲ ਥ੍ਰੈਸ਼ਰ ਆ, ਸਾਰੀਆਂ ਪੁਲੀਆਂ ਪਾਲੀਆਂ ਕੰਬਾਈਨਾਂ ਦੀਆਂ ਆਪਣੀਆਂ ਸਾਰੀਆਂ ਫੋਲਡੇਬਲ ਨੇ।
ਠੀਕ ਹੈ ਜੀ। ਪਹਿਲਾਂ ਲੈ ਕੇ ਆਉਣੀ ਪਊ। ਹਾਂਜੀ। ਠੀਕ ਹੈ ਜੀ।
ਹਾਈਡ੍ਰੋਲਿਕ ਔਗਰ ਆ ਦੇਖੋ, ਆ ਹਾਈਡ੍ਰੋਲਿਕ ਜੈਕ ਲੱਗੇ ਨੇ, ਸੀਲਡਾਂ ਵਗੈਰਾ ਸਾਰੇ, ਚਾਸੀ ਆ ਸਾਰੀ ਇਹਦੀ, ਪਲੇਟ ਬੋਡੀ ਆ
ਵੀਰ ਦੱਸ ਰਿਹਾ ਸੀ ਵੀਡੀਓ 'ਚ, ਉਹ ਵਪਾਰ ਦਾ ਕੰਮ ਕਰਦਾ ਗਾ।
ਜੀ। ਹਾਂਜੀ ਜੀ।
ਹਾਂ, ਉਹ ਕਹਿੰਦਾ ਮੈਂ ਦੋ ਤਾਂ ਵੇਚਤੀਆਂ ਡਰਦੇ ਨੇ ਡਬਲ ਥ੍ਰੈਸ਼ਰ ਕਰਕੇ, ਸਾਰੀਆਂ ਵੇਚ ਕੇ ਦਸ਼ਮੇਸ਼ ਲੈ ਲੈਣੀਆਂ ਨੇ।
ਹਾਂਜੀ ਹਾਂਜੀ ਹਾਂ, ਉਹਦੀਆਂ ਬੁੱਕ ਨੇ ਜੀ, ਬਣੀ ਜਾਂਦੀਆਂ ਨੇ ਮਸ਼ੀਨਾਂ।
ਠੀਕ ਹੈ ਜੀ।
ਏਸੀ ਮਾਡਲ ਦੀ ਬੁਕਿੰਗ ਕਰਵਾਈ ਹੋਈ ਹੈ ਉਹਨਾਂ ਨੇ ਵੀ ਹੁਣ, ਹੈ ਨਾ ਜੀ।
ਠੀਕ ਹੈ ਜੀ। ਬਾਕੀ ਅਮਰਜੀਤ ਸਿੰਘ, ਇੱਥੇ ਪਾਣੀ ਪੂਣੀ ਵੀ ਨਹੀਂ ਖੜਦਾ ਹੈਗਾ, ਹਨਾ?
ਮੈਂ ਕਿਹਾ ਕੋਈ ਦਿੱਕਤ ਹੀ ਨਹੀਂ ਜੀ।
ਡੈਕ ਫਿਰ ਕਸਟਮਰ ਨੇ ਨਾਲ ਹੀ ਲਵਾ ਲਿਆ ਜੀ।
ਹਾਂਜੀ, ਐਸ ਐਮ ਐਸ ਜਿਹੜੇ ਆਪਣਾ ਖਾਸ ਕਰਕੇ ਜਲੰਧਰ ਏਰੀਆ, ਜਿਹਦੀ ਜਿਹੜੀ ਆਲੂਆਂ ਦੀ ਬੈਲਟ ਹੈਗੀ, ਇਹ ਮਸ਼ੀਨ ਵੀ ਇਹ ਆਪਣੇ ਇੱਥੇ ਸਵੇਰੇ ਰਾਏਕੋਟ ਹੀ ਜਾਣੀ ਆ।
ਹਾਂਜੀ।
ਉੱਧਰ ਵੀ ਕਾਫੀ ਆਲੂਆਂ ਦੇ ਏਰੀਆ ਆਪਣੇ ਜੋਧਾ ਏਰੀਆ ਦੇ ਵਿੱਚ, ਸਰਾਭੇ ਦੇ ਨੇੜੇ ਜਾਣੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਵੀ ਜੋ ਜਿੰਨੀ ਆਲੂਆਂ ਦੀ ਬੈਲਟ ਆ, ਉਹ ਸਾਰੇ ਐਸ ਐਮ ਐਸ ਨਾਲ ਹੀ ਲੈ ਕੇ ਜਾਂਦੇ ਨੇ।
ਠੀਕ ਹੈ ਜੀ।
ਐਸ ਐਮ ਐਸ ਵੀ ਕੋਈ ਆਪਣੀ ਜੁਗਾੜਬਾਜੀ ਨੂੰ ਕੀਤੀ ਹੋਊਗੀ, ਬਾਹਰ ਪੁਲੀਆਂ ਵਗੈਰਾ ਫਿੱਟ ਕੀਤੀ, ਸਾਰਾ ਕਵਰ ਆ ਜੀ।
ਠੀਕ ਹੈ ਜੀ। ਨਹੀਂ, ਪੂ- ਸਾਰਾ ਕਵਰ ਕਰਿਆ ਹੋਇਆ ਹੈਗਾ ਜੀ।
ਹਾਂਜੀ
ਇਹੀ ਤਾਂ ਖਾਸੀਅਤ ਹੈਗੀ ਹੈ ਨਾ ਜੀ ਆਪਣੀ, ਵੀ ਮੰਨ ਕੇ ਚੱਲੋ ਆਪਾਂ ਕੋਈ।
ਹਾਂ ਜੀ, ਜਿਵੇਂ ਬਰਾਗਟੀਆਂ ਵਗੈਰਾ ਆਹ ਖੋਲ੍ਹਣੀਆਂ ਨੇਗੀਆਂ, ਠੀਕ ਆ, ਤੇ ਆਪਾਂ ਨੂੰ ਸੀਪਾਂ ਝਰਨੇ ਕੱਢਣੇ ਪੈਂਦੇ ਨੇਗੇ, ਖੋਲੋ ਇੱਥੋਂ ਦੀ ਤੁਸੀਂ ਕੱਸ ਸਕਦੇ ਹੋ।
ਹਾਂਜੀ ਹਾਂਜੀ। ਕੱਢਣੇ ਪੈਂਦੇ ਸੀ। ਕੱਸ ਲਓ ਜੀ, ਸੌਖਾ ਕਰਤਾ ਕੰਮ ਜੀ।
ਹਾਂ, ਸੌਖਾ ਕਰਤਾ ਜੀ।
ਇੱਕ ਅਮਰਜੀਤ ਸਿੰਘ, ਜਿਹੜੀਆਂ ਇਹਦੀਆਂ ਸੀਪਾਂ ਨੇ ਜੀ।
ਇਹ ਪਚਾਸੀ ਇੰਚ ਲੰਬੀਆਂ ਨੇ ਜੀ, ਸੱਠ ਪੱਚੀ ਇਹਨਾਂ ਦੀ ਰੇਸ਼ੋ ਹੈਗੀ ਹੈਗੀ, ਅਗਲੀ ਸੱਠ, ਪਿੱਛੇ ਵਾਲੀ ਪੱਚੀ ਹੈ ਜੀ।
ਠੀਕ ਹੈ ਜੀ।
ਦਾ ਜੀ, ਇਹ ਤਾਂ ਵੈਸੇ ਹੀ ਡਬਲ ਥ੍ਰੈਸ਼ਰ ਆ।
ਠੀਕ ਹੈ।
ਜਿੰਨੇ ਹਾਈਬ੍ਰਿਡ ਬੀ ਨੇਗੇ, ਖਾਸ ਕਰਕੇ ਇਹਨਾਂ ਨੂੰ ਲੈ ਕੇ ਆਲੂ ਵਾਲੇ ਜਾਂਦੇ ਨੇ
ਹਾਂਜੀ।
ਜਿੰਨੀਆਂ ਘਸਾਈ ਵਾਲੀਆਂ ਚੀਜ਼ਾਂ ਨੇ।
ਡਬਲ ਥ੍ਰੈਸ਼ਰ ਮਸ਼ੀਨ ਨੂੰ।
ਠੀਕ, ਹਾਂਜੀ।
ਫੀਡਰ ਹੋ ਗਿਆ, ਕਟਰ ਹੋ ਗਿਆ, ਸਾਰਾ ਕਟਰ ਦੇ ਨੀਚੋਂ ਫਰੰਟ ਸਾਰੇ ਸਟੀਲ ਵਰਤਦੇ ਆਪਾਂ, ਸਾਰੀ ਸਟੀਲ ਹੀ ਹੈਗੀ।
ਠੀਕ ਹੈ। ਸਟੀਲੀ ਜੀ। ਠੀਕ ਹੈ ਜੀ। ਉਹ ਤਾਂ ਫਿਰ elevator ਫਿਰ ਜੀ ਇਹਦੇ ਖੁੱਲਦੇ ਕਰਤੇ ਸਾਰੇ?
ਹਾਂ, ਬਾਕੀ ਗੇਅਰ ਸਿੰਗਲ ਲੀਵਰ ਹਾਈ ਸਾਰੇ ਫੋਲਡੇਬਲ ਨੇ ਜੀ। ਆ ਲੋਕ ਲੱਗੇ ਹੋਏ ਨੇਗੇ ਐਲੀਵੇਟਰਾਂ ਨੂੰ, ਜਦੀ ਉੱਥੇ ਫੋਲਡੇਬਲ ਆ।
ਹਾਂ, ਫੋਲਡ ਕਰ ਲਓ ਜੀ।
ਹਾਂਜੀ ਹਾਂ, ਪੁਲੀਆਂ ਵਗੈਰਾ ਸਾਰੀਆਂ ਆ ਗਈਆਂ।
ਠੀਕ ਠੀਕ ਹੈ ਜੀ।
ਇੰਡੀਆ ਦੇ ਵਿੱਚ ਕਿਸੇ ਨੇ ਕਿਸੇ ਵੀ ਕੰਪਨੀ ਨੇ ਇਹ ਚੀਜ਼ ਲਾਈ ਨਹੀਂ ਹੈਗੀ, ਜਿੰਨੀਆਂ ਫੋਰਨ ਦੀ ਫੋਰਨ ਕੰਟਰੀਆਂ ਦੀਆਂ ਕੰਬਾਈਨਾਂ ਜਿੰਨਣ ਨੂੰ ਮਿਲੂ।
ਅੱਛਾ ਜੀ।
ਆ ਦੇਖ, ਆਪਣਾ ਐਕਮੂਲੇਟਰ ਲਾਇਆ ਹੋਇਆ ਵੀ।
ਇਹ ਕਾਹਦੇ ਵਾਸਤੇ ਜੀ?
ਇਹ ਵੀਰ ਜੀ ਆਪਣਾ ਜਿੱਦਾਂ ਮੱਕੀ ਵਾਲਾ ਕਟਰ ਦਾ weight ਕਾਫੀ ਹੈਵੀ ਹੁੰਦਾ ਹੈਗਾ।
ਹਾਂ,
ਜੈਕ ਹੋ ਗਏ, ਡਿਸਟ੍ਰੀਬਿਊਟਰ ਪੰਪ, ਇਹ ਜ਼ਿਆਦਾਤਰ ਮਸ਼ੀਨਾਂ ਦੇ ਖਤਮ ਹੋ ਜਾਂਦੇ ਨੇ ਮੱਕੀ 'ਚ ਚੱਲਦੀਆਂ ਚੱਲਦੀਆਂ ਦੇ, ਕਿਉਂ weight।
ਠੀਕ ਹੈ ਜੀ।
ਹਾਂ, ਇਹ
ਇਹ ਤਾਂ ਕਿਸੇ ਮਸ਼ੀਨ ਦੇ ਤਾਂ ਮੈਂ ਤਾਂ ਲੱਗਿਆ ਦੇਖਿਆ ਨਹੀਂ ਅੱਜ।
ਨਹੀਂ, ਸਟੀਅਰਿੰਗ ਵੀ ਆ ਸਾਰਾ ਐਡਜਸਟੇਬਲ ਆ ਜੀ, ਅੱਗੇ ਪਿੱਛੇ ਜਿਵੇਂ ਤੁਸੀਂ ਮਰਜ਼ੀ ਉਧਰੋਂ ਖੋਲ ਕੇ ਤੁਸੀਂ ਇਹਨੂੰ ਕਰ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਕਰ ਲਓ।
ਇਹ 'ਚ ਤਾਂ ਫਿਰ ਅਮਰਜੀਤ ਬੰਦਾ ਥੱਕਦਾ ਹੀ ਨਹੀਂ ਹੋਣਾ।
ਮੈਂ ਕਿਹਾ ਜੀ ਨਜ਼ਾਰਾ ਇਹਦੇ ਵਿੱਚ ਇਹ ਖਾ।
ਅਮਰਜੀਤ, ਜਿਹੜੀ ਸਕਰੀਨ ਲੱਗੀ ਆ ਇਹਦੇ ਫਿਰ ਕੈਮਰੇ ਵੀ ਲੱਗੇ ਹੋਏ ਨੇ ਜੀ?
ਹਾਂਜੀ, ਇਹਦੇ ਹਾਂਜੀ ਦੋ ਕੈਮਰੇ ਲੱਗੇ ਨੇ ਆਪਣਾ, ਇੱਕ ਤਾਂ ਟੈਂਕ ਤੇ ਲਗਾਇਆ ਹੋਇਆ ਦਾਣੇ ਵਗੈਰਾ ਦੇਖਣ ਨੂੰ ਹਨਾ, ਉਹਦੇ ਤੇ ਵੀ ਕਰ ਸਕਦੇ ਹੋ ਜਾਂ ਤੁਸੀਂ ਔਗਰ ਤੇ ਨੂੰ ਕਰ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਆਪਣਾ ਬੈਕ ਤੇ ਲਾਇਆ, ਬੈਕ ਸਾਈਡ ਦਿਖਾਉਣ ਵਾਸਤੇ ਵੀ ਬੈਕ ਗੇਅਰ ਪਾਉਂਗੇ ਹਨਾ, ਕੈਮਰਾ ਤਾਂ ਚੱਲਦਾ ਹੀ ਆ, ਤੁਸੀਂ ਦੋਨੋਂ ਵੀ ਚਲਾ ਸਕਦੇ ਹੋ ਇਕੱਠੇ ਤੇ ਸਿੰਗਲ।
ਠੀਕ, ਹਾਂ, ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ। ਬਾਕੀ ਆ ਏਸੀ ਦੇ ਬਲੋਰ ਦੀਆਂ ਸੈਟਿੰਗਾਂ ਆ ਗਈਆਂ।
ਆ ਗਈਆਂ ਜੀ।
ਹਾਂਜੀ, ਡਰਾਈਵਰ ਨੂੰ ਕਈ ਐਮਰਜੈਂਸੀ ਵਾਸਤੇ ਪੱਖਾ ਵੀ ਲੱਗਿਆ ਹੋਇਆ।
ਪੱਖਾ ਲਾਤਾ ਜੀ।
ਲੀਵਰ ਗੇਅਰ ਆ, ਉਹ ਦੋਨੇ ਕੰਬਾਈਨਾਂ 'ਚ ਆਪਣਾ ਸਿੰਗਲ ਲੀਵਰ ਹੀ ਆ।
ਠੀਕ ਠੀਕ ਹੈ ਜੀ।
ਤੇ ਬਾਕੀ ਤੁਹਾਡੇ ਆਰ ਪੀ ਐਮ ਦੱਸਦਾ ਹੈਗਾ ਸਾਰੇ ਜੀ।
ਇੱਥੇ ਫਿਰ ਉਰੇ ਆ ਜਾਂਦਾ ਸਾਰਾ। ਠੀਕ ਹੈ ਜੀ। ਇਹ ਨਹੀਂ, ਬਹੁਤ ਵਧੀਆ ਬਣਾਈ ਆ combine.
ਹੂੰ ਕੁਆਲਿਟੀ ਦੇ ਵਿੱਚ ਵੀ ਕੰਪਰੋਮਾਈਜ਼ ਨਹੀਂ ਕੀਤਾ ਕਿਸੇ ਵੀ ਚੀਜ਼ ਦੇ ਵਿੱਚ, ਵੀ ਹਰ ਚੀਜ਼ ਨੂੰ ਪੂਰਾ ਪਰਫੈਕਟ ਜਾਣ ਦੀ ਆਪਾਂ ਕੁਆਲਿਟੀ ਪੱਖੋਂ ਬਣਾਉਂਦੇ ਆ ਜੀ।
ਠੀਕ ਹੈ ਜੀ। ਕੁਆਲਿਟੀ। ਜੇ ਕਿਸੇ ਵੀਰ ਨੇ combine ਜਾਂ ਮੱਕੀ ਵਾਲਾ ਕਟਰ ਲੈਣਾ ਹੋਵੇ ਤਾਂ ਸਾਡੇ ਭਰਾ ਨਾਲ ਸੰਪਰਕ ਕਰਿਓ।
ਜੀ
ਤੇ ਵੀਰ ਅਮਰਜੀਤ, ਨੰਬਰ ਦੱਸੋ ਤੁਹਾਡਾ ਕਿੰਨਾ ਜੀ?
ਹਾਂਜੀ, ਨੰਬਰ nine four one double seven zero two seven two six ਇਹ ਆਪਣਾ ਜਿਹੜਾ ਨੰਬਰ ਆ ਗਈ। ਬਾਕੀ ਤੁਹਾਡੇ ਸਕਰੀਨ 'ਤੇ ਵੀ ਆਪਾਂ ਨੰਬਰ ਦੀ ਨੰਬਰ ਦੇ ਦਾਂ।
ਹਾਂਜੀ, ਉਹ ਚਲਾ ਦਾਂਗੇ ਜੀ। ਠੀਕ ਹੈ ਜੀ।
ਕਟਰ ਲੈਣ ਬਾਰੇ, ਕਟਰ ਦਾ ਹੁਣ ਸੀਜ਼ਨ ਚੱਲ ਰਿਹਾ, combine ਤੇ ਕਟਰ ਮੈਂ ਅਸੀਂ ਤੁਹਾਡੀ ਸੇਵਾ ਦੇ ਵਿੱਚ ਖੜ੍ਹੇ ਹਾਂ ਜੀ, ਜਦੋਂ ਮਰਜ਼ੀ ਆਓ, welcome ਆ ਤੁਹਾਨੂੰ ਦਸ਼ਮੇਸ਼ ਵੱਲੋਂ।
ਠੀਕ।
ਸਰਵਿਸ ਦੀ ਕੋਈ ਦਿੱਕਤ ਆ ਗਈ ਤਾਂ ਵੀ ਸਾਨੂੰ ਮਿਲੋ।
ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰਿਓ। ਧੰਨਵਾਦ ਸਾਰਿਆਂ ਦਾ। ਸਤਿ।